अब रोने की बजाय फैसला लेने का टाइम है। हाँ बस ये लो।
ਕਰਾ ਦਿਓ ਮਹਾਰਾਜ।
ਇਹਨਾਂ ਦਾ ਮੁੰਡਾ ਨਾ ਐਡਮਿਟ ਹੈ, 18 ਸਾਲ ਦਾ, ਡੀਐਮਸੀ ਦੇ ਕੋਲ।
ਕੌਣ ਮਰੀਜ਼ ਕੌਣ ਹੈ? ਕੀ ਹੋਇਆ ਜੀ ਉਹਨਾਂ ਨੂੰ? ਕੀ ਹੋਇਆ?
ਉਹਨੂੰ ਚੈਸਟ ਇੱਕਦਮ ਮਤਲਬ ਦਰਦ ਉੱਠੀ ਹੈ, ਦਰਦ ਉੱਠਦੇ ਉੱਠਦੇ ਮਤਲਬ ਮਹੀਨਾ ਘਰ ਪਿਆ ਰਿਹਾ ਬੁਖਾਰ ਨਾਲ।
ਅੱਛਾ, ਤੁਸੀਂ ਕੀ ਲੱਗਦੇ ਹੋ ਇਹਨਾਂ ਦੇ?
ਮੈਂ ਸਾਡੇ ਕੋਲ ਪਹਿਲਾਂ ਵਰਕਰ ਸੀ ਤੇ ਕਾਫੀ ਦੇਰ ਮਤਲਬ ਛੱਡ ਗਿਆ ਹੋਇਆ ਸੀ।
ਓਕੇ ਓਕੇ। ਤੇ ਤੁਸੀਂ ਕਿਉਂ ਰੋਈ ਜਾਂਦੇ ਹੋ ਆਂਟੀ? ਕੋਈ ਗੱਲ ਨਹੀਂ, ਕਰ ਤੁਸੀਂ ਨਾ ਰੋਵੋ,
ਅਸੀਂ ਉੱਥੇ ਚੈਰੀਟੇਬਲ ਦੇ ਵਿੱਚ ਜਿੰਨੀ ਹਿੰਮਤ ਸੀ ਸਾਡੀ ਲਾਤੀ, ਸਾਡੇ ਵੀ ਅੱਗੋਂ ਬੱਚਾ ਕੋਈ ਨਹੀਂ।
ਕੋਈ ਗੱਲ ਨਹੀਂ। ਅਸੀਂ ਸਮਝਦੇ ਹਾਂ, ਸਾਰਾ ਕੰਮ ਸਮਝਦੇ, ਤੁਸੀਂ ਘਬਰਾਓ ਨਾ, ਕੋਈ ਗੱਲ ਨਹੀਂ।
ਹੁਣ ਸਾਡੀ ਮਜਬੂਰੀ ਬਣ ਗਈ।
ਆ ਲਓ ਪਾਣੀ ਪੀਓ, ਕੋਈ ਨਹੀਂ, ਤੁਸੀਂ ਨਾ ਘਬਰਾਓ। ਆਪਣੇ ਕੰਮ ਵਾਲੇ ਲਈ ਕੌਣ ਰੋਂਦਾ ਦੱਸ? ਤੁਸੀਂ ਰੋਈ ਜਾਂਦੇ ਹੋ। ਚੰਗੇ ਇਨਸਾਨ ਹੋ, ਕਿਸੇ ਨੂੰ ਦੇ ਕੇ ਕਿਸੇ ਨੂੰ ਦਰਦ ਨਹੀਂ ਆਉਂਦਾ। ਚਿੱਟੇ ਖੂਨ ਹੋਏ ਪਏ ਨੇ ਅੱਜ ਕੱਲ੍ਹ।
1 ਲੱਖ ਰੁਪਈਆ ਉੱਥੇ ਲਾਇਆ ਚੈਰੀਟੇਬਲ 'ਚ, ਉੱਥੋਂ ਕੱਢ ਕੇ
ਕੋਈ ਗੱਲ ਨਹੀਂ ਆਂਟੀ, ਅਸੀਂ ਸਮਝਦੇ ਕੇਸ ਸਾਰਾ, ਜੋ ਮਦਦ ਤੁਸੀਂ ਜ਼ਰੂਰ ਕਰਾਂਗੇ, ਤੁਸੀਂ ਘਬਰਾਓ ਨਾ,
ਬਸ ਉਹਨੂੰ ਮੁੰਡੇ ਨੂੰ ਬਚਾ ਲਓ।
ਕੋਈ ਗੱਲ। ਹੁਣ ਦੀ ਕੋਈ ਐਡਮਿਟ ਦੀ ਕੋਈ ਫੋਟੋ ਵੀਡੀਓ ਹੈਗੀ ਜਦੋਂ ਦਿਖਾਓ।
ਹਾਂਜੀ ਹਾਂਜੀ, ਆਹ ਦੇਖੋ, ਅੱਜ ਐਮਰਜੈਂਸੀ ਕਰਾਇਆ।
ਕੋਈ ਗੱਲ ਇਹ ਨਹੀਂ, ਰੋਣ ਵਾਲੀ ਕੀ ਗੱਲ ਹੈ, ਚੰਗਾ ਭਲਾ ਹੈ ਤਾਂ। ਰੋਵੋ ਨਾ ਆਂਟੀ, ਠੀਕ ਹੋ ਜਾਣਾ। ਅੱਜ ਤਾਂ ਮੇਰੇ ਕੋਲ 10-10 ਪਾਈਪਾਂ ਲੱਗੇ ਬੰਦੇ ਆਉਂਦੇ ਨੇ, ਉਹ ਵੀ ਠੀਕ ਹੋ ਜਾਂਦੇ ਨੇ, ਤਾਂ ਕੁਝ ਵੀ ਨਹੀਂ ਹੋਇਆ, ਕੁਝ ਵੀ ਨਹੀਂ ਹੋਇਆ ਉਹਨੂੰ, ਇੰਨਾ ਨਾ ਘਬਰਾਓ ਤੁਸੀਂ। 3 ਲੱਖ ਕਾਹਦਾ ਲਾਤਾ ਇਹਦੇ ਤੇ?
ਲੱਖ ਰੁਪਈਆ ਲੱਗਾ ਉੱਥੇ
ਕਿੱਥੇ? ਇੱਧਰ ਆ ਜਾਓ।
ਚੈਰੀਟੇਬਲ। ਆਹ ਦੇਖੋ, ਇਹ ਵਰਮੇ 'ਚ ਐਡਮਿਟ ਕਰਾਇਆ ਐਮਰਜੈਂਸੀ।
ਕੁਝ ਵੀ ਨਹੀਂ ਹੋਇਆ ਆਂਟੀ ਇਹਨੂੰ, ਤੁਸੀਂ ਇੰਨਾ ਘਬਰਾਓ ਨਾ। ਅਸੀਂ ਇਹਦਾ ਇਲਾਜ ਫ੍ਰੀ ਕਰਾ ਦਿੰਦੇ ਹਾਂ, ਪਰ ਇਹਦੇ ਲਈ ਤੁਹਾਨੂੰ ਜਾਣਾ ਪਏਗਾ ਫਰੀਦਕੋਟ।
ਕਿੰਨੀ ਉਮਰ ਹੈ ਮੁੰਡੇ ਦੀ?
18 ਸਾਲ।
18 ਸਾਲ।
ਪੈਸੇ ਸਾਰੇ ਅਸੀਂ ਲਾ ਦਾਂਗੇ,
ਪਹਿਲੇ ਬੀਤੀ, ਹਾਂ ਬੀੜੀ ਪੀਤੀ।
ਪੈਸੇ ਸਾਰੇ ਅਸੀਂ ਲਾ ਦਾਂਗੇ, ਤੁਸੀਂ ਸਲਾਹ ਕਰ ਲਓ ਜੇ ਜਾਣਾ ਤਾਂ ਅਸੀਂ ਇਲਾਜ ਤੁਹਾਡਾ ਸਾਰਾ ਕਰਾ ਦਾਂਗੇ।
ਸ਼ਿਵਪੁਰੀ ਹੈ, ਮਤਲਬ ਹੈ ਤਾਂ ਇਹ ਮਤਲਬ ਸ਼ਿਵਪੁਰੀ ਨੇ ਤੇ ਵਰਮੇ।
ਆ ਲਓ। ਦੇਖੋ ਮੇਰੀ ਗੱਲ ਸੁਣੋ ਆਂਟੀ, ਪਿਆਰ ਨਾਲ, ਮੇਰੀ ਪਿਆਰ ਨਾਲ ਗੱਲ ਸੁਣੋ। ਦੇਖੋ ਤੁਹਾਡੀ ਜੇਬ ਸਹਿੰਦੀ ਸੀ, ਤੁਸੀਂ ਇਹਨਾਂ ਤੇ ਲੱਖ ਲਾਤਾ ਕਿਉਂਕਿ ਤੁਹਾਡੇ ਕੋਲ ਇੱਕੋ ਹੀ ਮਰੀਜ਼ ਸੀ।
ਹਾਂ ਹਾਂਜੀ,
ਮੇਰੇ ਕੋਲ ਹੈਗੇ ਨੇ 50 ਮਰੀਜ਼। ਮੈਂ ਤਰਸ ਖਾ ਕੇ ਇਕੱਲਾ ਇਹਨਾਂ ਤੇ ਲੱਖ ਨਹੀਂ ਲਾ ਸਕਦਾ, ਮੇਰੇ ਕੋਲ ਹੋਰ ਵੀ 50 ਪਰਿਵਾਰ ਨੇ।
ਹਾਂ ਹਾਂ,
ਜੇ ਤਾਂ ਤੁਸੀਂ ਇਹਦਾ ਇਕੱਲਾ ਇਲਾਜ ਕਰਾਉਣਾ, ਫਿਰ ਤਾਂ ਜ਼ਿੰਮੇਵਾਰੀ ਸਾਰੀ ਮੇਰੀ, ਪੈਸਾ ਸਾਰਾ ਮੈਂ ਲਾਊਂਗਾ, ਇਲਾਜ ਮੈਂ ਕਰਾਊਂਗਾ, ਭੇਜੂੰਗਾ ਮੈਂ, ਜ਼ਿੰਮੇਵਾਰੀ ਮੇਰੀ।
ਅੱਛਾ,
ਅਸੀਂ ਫਰੀਦਕੋਟ ਭੇਜਾਂਗੇ, ਇਲਾਜ ਸਾਰਾ ਕਰਾ ਦਾਂਗੇ। ਪਰ ਜੇ ਤੁਸੀਂ ਕਹਿੰਦੇ ਹੋ ਇੱਥੋਂ ਹੀ ਕਰਾਓ, ਲੁਧਿਆਣਿਓਂ ਹੀ, ਫਿਰ ਮੈਂ ਮਦਦ ਨਹੀਂ ਕਰ ਸਕਦਾ। ਤਾਂ ਉਹਨੇ ਤਾਂ ਰੋਜ਼ 2 ਘੰਟੇ ਬਾਅਦ ਕਹਿਣਾ 10,000 ਜਮ੍ਹਾਂ ਕਰਾਓ। ਮੇਰੇ ਕੋਲ ਇੰਨੀ ਡੋਨੇਸ਼ਨ ਨਹੀਂ ਹੈਗੀ, ਡੋਨੇਸ਼ਨ ਮੇਰੇ ਕੋਲ ਲਿਮਟਿਡ ਹੈ, ਮਰੀਜ਼ ਬਹੁਤ ਜ਼ਿਆਦਾ, ਤਾਂ ਮੈਂ ਸਭ ਦੀ ਮਦਦ ਕਰਨੀ ਹੈ।
ਹੂੰ ਹੂੰ।
ਤਾਂ ਤੁਹਾਨੂੰ ਫਰੀਦਕੋਟ ਜਾਣਾ ਪਏਗਾ। ਪੈਸਿਆਂ ਦੀ ਕੋਈ ਟੈਨਸ਼ਨ ਨਹੀਂ ਤੁਹਾਨੂੰ, ਉੱਥੇ ਇਲਾਜ ਦਾ ਜੋ ਵੀ ਖਰਚਾ ਆਏਗਾ ਮੈਂ ਕਰਾਊਂਗਾ। ਆ ਹੁਣ ਵੀ ਮੇਰੇ ਫਰੀਦਕੋਟ 22-23 ਮਰੀਜ਼ ਐਡਮਿਟ ਨੇ। ਤੁਸੀਂ ਪੜ੍ਹੇ ਲਿਖੇ ਹੋ, ਮੈਂ ਤੁਹਾਨੂੰ Whatsapp ਆਪਣਾ ਦਿਖਾ ਵੀ ਦਿੰਦਾ, ਜਿਹਦੇ ਵਿੱਚ ਮੇਰੇ ਕੋਲ ਫਰੀਦਕੋਟ ਤੋਂ ਹੁਣੀ ਬੱਸ ਭਰ ਕੇ ਮਰੀਜ਼ਾਂ ਦੀ ਆ ਵੀ ਰਹੀ ਹੈ। ਹੁਣੀ ਆ ਗਿਆ ਕਿ ਨਹੀਂ ਮੁੰਡਾ? ਆਹ ਦੇਖੋ, ਆਹ ਫਰੀਦਕੋਟ ਦਾ ਮੇਰਾ ਗਰੁੱਪ ਹੈ, ਆ ਰਿਹਾ। ਆ ਅੱਜ ਦੇ ਬਿੱਲ ਭੇਜੇ ਸਾਰੇ ਇਹਨਾਂ ਨੇ। ਤੁਸੀਂ ਪੜ੍ਹੇ ਲਿਖੇ ਹੋ ਨਾ? ਆਹ ਦੇਖੋ, ਆ today ਦੇ ਵਿੱਚ ਆ ਜਿੰਨੇ ਵੀ ਮਰੀਜ਼ ਐਡਮਿਟ ਨੇ, ਆ ਦੇਖ ਰਹੇ ਹੋ, ਆ ਸਾਰਿਆਂ ਦੀ ਦਵਾਈ ਆਈ ਹੋਈ ਆ। ਦੇਖੋ, ਅਮਰਜੀਤ ਦੀ 2800 ਦੀ, ਬਿੰਦਰ ਦੀ 750 ਦੀ, ਕੁਲਵੰਤ ਦੀ 6100 ਦੀ, ਪੱਪੂ ਦੀ 24,000 ਦੀ। ਆ ਸਾਰੇ ਮਰੀਜ਼ ਐਡਮਿਟ ਨੇ। ਇਹਨਾਂ ਇਕੱਲੇ ਇਕੱਲੇ ਦੀ ਵੀਡੀਓ, ਬਿੱਲ ਸਾਰਾ ਮੈਨੂੰ ਗਰੁੱਪ 'ਚ ਆਉਂਦਾ। ਤਾਂ ਤੁਸੀਂ ਵੀ ਇਦਾਂ ਹੀ ਐਡਮਿਟ ਹੋ ਜਾਓਗੇ ਜਾ ਕੇ। ਜੇ ਤੁਸੀਂ ਜਾਣਾ ਹੈ ਤਾਂ ਦੱਸੋ।
ਪੈਸੇ ਸਾਰੇ ਅਸੀਂ ਲਾ ਦਾਂਗੇ, ਇਲਾਜ ਕਰਾ ਦਾਂਗੇ। ਜਾਣਾ ਇਹਨਾਂ ਦੇ ਨਾਲ ਇੱਕ ਬੰਦੇ ਨੂੰ ਪਏਗਾ, ਕੋਈ ਵੀ ਸਿਆਣਾ ਬੰਦਾ ਨਾਲ ਜਾਏਗਾ ਤੇ ਤੁਸੀਂ ਸਾਡੇ ਨਾਲ ਕੋਆਰਡੀਨੇਟ ਕਰਦੇ ਰਹੋ।
ਅਸੀਂ ਫੋਨ ਤੇ ਦੱਸੀਏ, ਮਤਲਬ ਘਰ ਸਲਾਹ ਕਰਕੇ ਇਹਨਾਂ ਨੂੰ।
ਨਹੀਂ, ਹੁਣੀ ਦੱਸ ਦਿਓ, ਮੈਂ ਹੁਣੀ ਭੇਜ ਦਿੰਦਾ। ਸਲਾਹ 'ਚ ਨਾ ਤੁਸੀਂ ਲੇਟ ਹੋ ਜਾਣਾ ਬਹੁਤ ਜ਼ਿਆਦਾ, ਕਿਉਂਕਿ ਡਾਕਟਰ ਨੇ ਤੁਹਾਨੂੰ ਕੋਈ ਨਾ ਕੋਈ ਜੇ ਪਾਈਪ ਚੜਾਤੀ ਆਕਸੀਜਨ ਦੀ, ਉਹਦੀ ਵੈਂਟੀਲੇਟਰ ਦੀ, ਫਿਰ ਨਹੀਂ ਜਾਇਆ ਜਾਣਾ। ਹੁਣ ਉਹਦੇ ਹਾਲਾਤ ਠੀਕ ਨੇ, ਹੁਣ ਇਹ ਸ਼ਿਫਟ ਹੋ ਜਾਏਗਾ।
ਨਾਮ ਕੀ ਹੈ ਪੇਸ਼ੈਂਟ ਦਾ?
ਸਲਾਹ ਪਿੱਛੇ ਬਹਿ ਕੇ ਕਰ ਲਓ।
ਦੀਪਕ।
तुम्हारे पास पैसे हैं, इंसानियत के नाते उन्होंने तुम्हारी मदद की है, बस। हाँ, इसके बाद अगर तुम अपने बेटे को ठीक करना चाहते हो, इलाज करवाना चाहते हो, तो हम करवाएंगे फरीदकोट मेडिकल से सरकारी, वहाँ पर आपका इलाज सारा फ्री में होगा। अगर आपको लगता है लुधियाना में इलाज करवाना तो पैसा आपको खुद लगाना पड़ेगा।
ਮਤਲਬ ਇੱਥੇ ਨਹੀਂ ਹੈਲਪ ਹੈਗੀ ਆ।
ਨਹੀਂ ਹੈਲਪ ਆਂਟੀ, ਇੱਥੇ ਲੁਧਿਆਣੇ ਨਾ ਕੋਈ ਸਰਕਾਰੀ ਹਸਪੀਟਲ ਹੈ ਨਹੀਂ ਜਿੱਥੇ ਮੈਂ ਤੁਹਾਨੂੰ ਭੇਜ ਸਕਾਂ।
ਹਾਂਜੀ ਹਾਂਜੀ ਹਾਂਜੀ।
ਹਾਂ, ਪ੍ਰਾਈਵੇਟ ਨੇ, ਉਹ ਛਿੱਲ ਲਾਣਗੇ ਆਪਣੇ ਆਪਣੇ ਤਰੀਕੇ ਨਾਲ, ਤਾਂ ਉਹ ਛਿੱਲ ਜਿਹੜੀ ਲਾਣਗੇ, ਉਹ ਛਿੱਲ ਲਵਾਉਣ ਨੂੰ ਮੇਰੇ ਕੋਲ ਪੈਸਾ ਹੈ ਨਹੀਂ। ਡੋਨੇਸ਼ਨ ਕਰਨ ਆਇਆ ਇਹ ਮੁੰਡਾ, ਰਾਜਸਥਾਨ ਤੋਂ ਸਪੈਸ਼ਲ ਆਇਆ, ਲੱਖ 2 ਲੱਖ ਦੀ ਸੇਵਾ ਹੈ, ਇਹ ਵੀ ਆਏ ਨੇ, ਪਰ ਇੰਨੀ ਡੋਨੇਸ਼ਨ ਨਹੀਂ ਹੈਗੀ ਕਿ ਮੈਂ ਇੱਕੋ ਮਰੀਜ਼ ਨੂੰ ਦੇ ਦੇਵਾਂ।
ਅੱਛਾ।
ਇਹ ਸੁਣ ਰਹੇ ਨੇ ਬੈਠੇ ਇਕੱਲੇ ਇਕੱਲੇ ਮਰੀਜ਼ ਨੂੰ, ਤਾਂ ਮੈਂ ਵੀ ਨਹੀਂ ਕਹੂੰਗਾ ਤੁਸੀਂ ਲੱਖ ਇਹਨੂੰ ਹੀ ਫੜਾ ਦਿਓ, ਬਾਕੀ ਸਾਰੇ ਤੋਰ ਦਿਓ।
ਨਹੀਂ ਨਹੀਂ ਨਹੀਂ। ਹਾਂ ਹਾਂ, ਨਹੀਂ ਨਹੀਂ।
ਤਾਂ ਫਿਰ ਜੇ ਜਿੱਦਾਂ ਹੁਣ ਫਰੀਦਕੋਟ ਵਾਲੇ ਜਿਹੜੇ ਮਰੀਜ਼ ਐਡਮਿਟ ਨੇ, ਮੈਂ 6-7 ਇੱਥੇ ਹੀ ਬੁਲਾਏ ਹੋਏ ਨੇ, ਇਹ ਉਹਨਾਂ ਨੂੰ 5-5 ਹਜ਼ਾਰ ਕਿੱਥੇ ਕੰਮ ਆਏਗਾ, ਕਿੱਥੇ ਇੱਕ ਮਰੀਜ਼ ਨੂੰ 2 ਲੱਖ ਲੱਗ ਜਾਏਗਾ, ਕੋਈ ਫਾਇਦਾ ਨਹੀਂ ਨਾ।
अभी वो बोल रहे हैं कि अभी
हाँ, तुमने कोई सलाह करनी है तो बोलो। फरीदकोट जाओगे?
आपको ना तो कोई, आपको सिर्फ हाँ करनी है, ले जाना इनका है, वापस लाना इनका है, ध्यान रखना इनका है, बीमारी का इलाज करवाना इनका है, पैसे देना इनका है।
सब कुछ हम करेंगे।
अब रोने की बजाय फैसला लेने का टाइम है। हाँ बस ये लो।
करा दो महाराज।
हाँ
बाबे बैठो पीछे, एम्बुलेंस भेज के वीरे करा दो फरीदकोट एडमिट।
इनका
बैठो, अभी भेज।
बहुत गरीब बंदे।
अब बस हो जाएगा।
ਗੱਡੀ ਪਤਾ ਕਰਦੇ ਆ ਉਸੇ ਦੀ ਪਾ ਕ੍ਰੋਨਿਕ ਸਮੋਕਰ ਆ ਜੀ, 18 ਸਾਲਾਂ ਤਾਂ ਲਿਖ।
हाँ भाई बैठो बैठो बा बैठो। अच्छा,
ਮੈਂ ਤੁਹਾਨੂੰ ਹੋਰ ਕੀ ਕਹਿ ਰਿਹਾ ਵਾਂ?
ये तो सिगरेट पीता था।
ਆਹ ਦੇਖੋ।
ਸਿਗਰਟ ਪੀਆ।
ਫਿਰ ਤਾਂ ਆਂਟੀ ਦਾ ਲੀਵਰ ਲੂਵਰ ਸੜ ਗਿਆ ਹੋਣਾ, ਮੈਨੂੰ ਤਾਂ ਪਤਾ ਹੀ ਨਹੀਂ।
ਨਹੀਂ, ਚੈਸਟ 'ਚ ਪ੍ਰੋਬਲਮ ਆ ਜੀ, ਉਹ ਥੱਲੇ ਦੇਖੋ।
ਲੀਵਰ ਚ ਪਸ ਆ ਗਈ ਹੈ।
ਦੇਖੋ ਆਂਟੀ, ਇਹ ਤਾਂ ਫਿਰ ਔਖਾ ਕੰਮ ਹੈ, ਫਿਰ ਤਾਂ ਔਖਾ ਕੰਮ ਆਂਟੀ।
ਹੈਂ?
ਮੈਂ ਤੁਹਾਨੂੰ ਹੋਰ ਕਦੋਂ ਦਾ ਫਾਈਨ ਤਾਂ ਕਹਿ ਰਿਹਾ, ਕ੍ਰੋਨਿਕ ਸਮੋਕਰ ਆ।
ਨਹੀਂ ਨਹੀਂ, ਜਿਹੜਾ ਝੂਠ ਬੋਲਣ ਦਾ ਫਾਇਦਾ ਨਹੀਂ ਹੁੰਦਾ ਵਾ ਜਿਹੜਾ।
ਉਹ ਆਂਟੀ ਝੂਠ ਦਾ ਰਿਪੋਰਟਾਂ ਨਹੀਂ ਨਾ ਝੂਠ ਬੋਲਦੀਆਂ।
ਨਹੀਂ, ਰਿਪੋਰਟਾਂ ਨਹੀਂ ਬੋਲਦੀਆਂ, ਆਪਾਂ ਵੀ ਨਹੀਂ ਝੂਠ ਬੋਲਣਾ ਬੇਟਾ।
ਹੋ ਜਾਊਗਾ ਠੀਕ ਆਂਟੀ, ਸਾਰਾ ਕੁਝ ਛੱਡਣਾ ਪੈਣਾ ਇਹਨੂੰ।